ਇਹ ਜਿਹੜੀ ਟਿੱਬਾ ਰੋਡ ਦੀ ਸੜਕ ਹੈਗੀ ਹੈ, ਇਹ ਸਤਸੰਗ ਘਰ ਤੋਂ ਲੈ ਕੇ ਡੰਪ ਤੱਕ ਬਣ ਰਹੀ ਹੈ। ਇਹ 98 ਲੱਖ ਦੀ ਜਿਹੜਾ ਇਹਦਾ ਹੈਗਾ ਜਿੰਨਾ ਵੀ ਹੈ, 98 ਲੱਖ ਰੁਪਏ ਦੇ ਉਹਦੇ ਨਾਲ ਬਣੀ ਹੈ ਔਰ ਇਹ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਮਟੀਰੀਅਲ ਹੈ। ਅੱਜ ਤੱਕ ਇੱਦਾਂ ਦਾ ਵਧੀਆ ਮਟੀਰੀਅਲ ਯੂਜ਼ ਨਹੀਂ ਹੋਇਆ।
ਜਿਹੜੇ ਵਹੀਕਲ ਨਹੀਂ ਚੱਲਣੇ ਚਾਹੀਦੇ, ਹੈਵੀ ਵਹੀਕਲ, ਕਿਉਂਕਿ ਆਪਾਂ ਸੜਕ ਦਾ ਨਿਰਮਾਣ ਉਸ ਹਿਸਾਬ ਨਾਲ ਕਰਦੇ ਹਾਂ ਕਿ ਇਹਦੇ ਤੇ ਕਿੰਨਾ ਲੋਡ ਪਾਇਆ ਜਾ ਸਕਦਾ।
ਟਿੱਪਰਾਂ ਦੀ ਗੱਲ ਕਰਦੇ ਹੋ, ਉਹ ਰੋਕ ਲੱਗੇਗੀ ਜਿੰਨਾ ਵੀ ਘੱਟ ਤੋਂ ਘੱਟ। ਦੇਖੋ, ਜਿਹੜੀ ਜ਼ਰੂਰੀ ਸਮਾਨ ਹੈ ਉਹ ਤਾਂ ਆਣਾ ਹੀ ਆਣਾ। ਉਸ ਚੀਜ਼ ਨੂੰ ਦੇਖਦੇ ਹੋਏ ਜੋ ਵੀ ਹੋਏਗਾ ਉਸ ਤਰੀਕ ਨੂੰ ਸਿਸਟਮ ਦੇ ਹਿਸਾਬ ਨਾਲ ਕਰਾਂਗੇ।
ਕਿਉਂਕਿ ਪਹਿਲਾਂ ਇੱਥੇ ਲਾਈਨ ਪਾਈ ਗਈ ਸੀ, ਜਿਹੜੀ ਬਿਜਲੀ ਗ੍ਰਿਡ ਬਣਿਆ ਆਪਣਾ ਟਿੱਬਾ ਰੋਡ ਤੇ, ਉਹਦੇ ਕਰਕੇ ਇਹ ਪੱਟੀ ਗਈ ਸੀਗੀ ਤੇ ਉਸ ਤੋਂ ਬਾਅਦ ਥੋੜਾ ਟਾਈਮ ਲੱਗ ਗਿਆ, ਬਰਸਾਤਾਂ ਆ ਗਈਆਂ, ਬਰਸਾਤਾਂ ਕਰਕੇ ਥੋੜਾ ਲੇਟ ਹੋਇਆ ਵਾ, ਲੋਕਾਂ ਨੂੰ ਦਿੱਕਤ ਬਹੁਤ ਆਈ ਹੈ ਤੇ ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਤੇ ਪਰ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਸੜਕ ਬਣੀ ਹੈ ਹੁਣ, ਜਿਹੜਾ ਮਟੀਰੀਅਲ ਪਿਆ ਵਾ ਤੇ ਔਰ ਤੁਸੀਂ ਆਸੇ-ਪਾਸੇ ਦੂਰ ਤੱਕ ਨਿਗਾਹ ਮਾਰ ਲਿਓ, ਇਹੋ ਜਿਹਾ ਮਟੀਰੀਅਲ ਕਿਤੇ ਨਹੀਂ ਪਿਆ ਔਰ ਇੰਨੀ ਵਧੀਆ ਸੜਕ ਬਣੀ ਹੈ, ਇੰਨਾ ਵਧੀਆ ਮਟੀਰੀਅਲ ਪਾਇਆ ਗਿਆ ਇਹਦੇ 'ਚ।
ਪਹਿਲਾਂ ਕਾਫੀ ਟੁੱਟੀ ਹੋਈ ਸੀ, ਸਰਕਾਰ ਆਉਣ ਤੋਂ ਬਾਅਦ ਕਾਫੀ ਬਣੀ ਆ, ਗੱਡੀਆਂ ਮੋਟਰਸਾਈਕਲ ਵੀ ਟੁੱਟਦੇ ਸੀਗੇ, ਲੋਕਾਂ ਨੂੰ ਵੀ ਕਾਫੀ ਰਾਹਤ ਮਿਲੀ ਆ। ਉਹ ਕਾਫੀ ਅੱਗੇ ਨਾਲੋਂ ਵਧੀਆ ਬਣੀ ਆ, ਕੁਆਲਿਟੀ ਵਾਲੀ ਸੜਕ ਬਣੀ ਆ। ਜੇ ਲੋਕ ਸਾਥ ਦੇਣ ਤਾਂ ਕਾਫੀ ਟਾਈਮ ਅੱਗੇ ਤੱਕ ਚੱਲੂਗੀ।
ਅਤੇ ਲੋਕ ਸੀਵਰੇਜ ਲਈ ਜਾਂ ਵਾਟਰ ਸਪਲਾਈ ਲਈ ਤੋੜਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਸਰ, ਹੋਣੀ ਚਾਹੀਦੀ ਆ, ਕਿਉਂਕਿ ਫਿਰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਸੜਕਾਂ ਖਰਾਬ ਹੁੰਦੀਆਂ, ਆਉਣ ਜਾਣ ਵੇਲੇ ਬਹੁਤ ਦਿੱਕਤ ਹੁੰਦੀ ਹੈ।
ਜਿਸ ਹਿਸਾਬ ਨਾਲ ਸੜਕ ਬਣੀ ਹੈ, ਪੇਚ ਵਰਕ ਦੀ ਮੇਰੇ ਖਿਆਲ ਨਾਲ 10 ਸਾਲ ਤੱਕ ਲੋੜ ਹੀ ਨਹੀਂ ਪੈਣੀ ਹੈਗੀ।
ਅਬ ਵਿਧਾਇਕ ਸਾਹਿਬ ਨੇ ਵੀ ਇਹੀ ਦਾਅਵਾ ਕੀਤਾ।
ਹਾਂਜੀ, ਘੱਟੋ ਘੱਟ 10 ਸਾਲ ਲੋੜ ਨਹੀਂ ਪੈਣੀ ਹੈਗੀ। ਅਸੀਂ ਸ਼ਲਾਘਾ ਕਰਦੇ ਹਾਂ ਸਰਦਾਰ ਦਲਜੀਤ ਸਿੰਘ ਗਰੇਵਾਲ ਦੀ, ਜਿਨ੍ਹਾਂ ਨੇ ਆਪਣੇ ਇੰਨੀ ਮਿਹਨਤ ਸਦਕਾ ਸਾਡੇ ਲਈ ਇਹ ਕੁਝ ਕੀਤਾ।
ਔਰ ਰੋਡ ਅੱਗੇ ਨਾਲੋਂ ਬਹੁਤ ਵਧੀਆ ਬਣ ਗਿਆ।
ਪਹਿਲਾਂ ਕੀ ਹਾਲਾਤ ਸੀਗੇ?
ਪਹਿਲੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਸੀ, ਆਏ ਦਿਨ ਐਕਸੀਡੈਂਟ ਹੁੰਦੇ ਸੀ, ਆਏ ਦਿਨ ਸਮਝੋ ਜੀ ਐਕਸੀਡੈਂਟ ਹੁੰਦੇ ਸੀ।
ਬਿਲਕੁਲ ਮੇਨ ਹੈ ਨਾ, ਮੇਨ ਸੜਕ ਆ, ਦਿੱਲੀ ਰੋਡ ਤੱਕ ਜੁੜਦੀ ਹੈ, ਇਹਦੀ ਬਹੁਤ ਜ਼ਿਆਦਾ ਲੋੜ ਮਹਿਸੂਸ ਹੋ ਰਹੀ ਸੀ। ਅਸੀਂ ਵੀ ਕਈ ਵਾਰ ਖਬਰਾਂ ਦਿਖਾਈਆਂ ਕਿ ਬੁਰਾ ਹਾਲ ਹੈ। ਹੁਣ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਦਿਖਾਈਏ ਕਿ ਸੜਕ ਬਣੀ ਹੈ। 98 ਲੱਖ ਰੁਪਇਆ ਇਹਦੇ ਤੇ ਲੱਗਿਆ, ਇਹਨੂੰ ਸਾਂਭੋਗੇ ਕਿੱਦਾਂ?
ਇਹਨੂੰ ਸਾਂਭਾਂਗੇ ਜੀ, ਪਬਲਿਕ ਦੇ ਸਾਹਮਣੇ ਹੈ, ਇਹ ਪਬਲਿਕ ਦੇ ਹੱਥ 'ਚ ਹੈ।
ਤੁਸੀਂ ਆਸ਼ੀਰਵਾਦ ਦਿੱਤਾ, ਇਹਦਾ ਮੈਂ ਮੁੱਲ ਮਤਲਬ ਕਿ ਹਰ ਕੰਮ ਕਰਕੇ ਮੋੜਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਹੜੀ ਹਰ ਉਮੀਦ ਪੂਰੀ ਹੋਊਗੀ। ਕੋਈ ਵੀ ਐਸਾ ਕੰਮ ਨਹੀਂ ਰਹੂਗਾ ਵਿਧਾਨ ਸਭਾ ਹਲਕਾ ਪੂਰਬੀ 'ਚ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ।
ਟਿੱਬਾ ਰੋਡ ਦੀ ਸੜਕ ਦੇ ਨਿਰਮਾਣ ਦੀ ਮੰਗ ਕਾਫੀ ਸਮੇਂ ਤੋਂ ਕੀਤੀ ਜਾ ਰਹੀ ਸੀਗੀ ਔਰ ਖਾਸ ਕਰਕੇ ਦੱਸ ਦਈਏ ਕਿ ਇਹ ਸਤਸੰਗ ਘਰ ਤੋਂ ਲੈ ਕੇ, ਡੰਪ ਤੋਂ ਲੈ ਕੇ ਜਿਹੜੀ ਹੈ ਮੇਨ ਰੋਡ ਤੱਕ ਜੁੜਦੀ ਹੈਗੀ ਹੈ, ਦਿੱਲੀ ਰੋਡ ਨੈਸ਼ਨਲ ਹਾਈਵੇ ਤੱਕ। ਔਰ ਸਭ ਤੋਂ ਬੜੀ ਗੱਲ ਹੈ ਕਿ ਬਹੁਤ ਸਾਰੇ ਮੁਹੱਲੇ ਇਸ ਰੋਡ ਦੇ ਨਾਲ ਕਨੈਕਟਡ ਨੇ, ਜਿਸ ਕਰਕੇ ਇੱਥੇ ਬਹੁਤ ਜ਼ਿਆਦਾ ਹੈਵੀ ਟ੍ਰੈਫਿਕ ਵੀ ਰਹਿੰਦੀ ਸੀਗੀ ਔਰ ਉਸ ਸਮੱਸਿਆ ਨੂੰ ਜਿਹੜਾ ਹੈਗਾ ਇਲਾਕਾ ਨਿਵਾਸੀਆਂ ਵੱਲੋਂ ਵਿਧਾਇਕ ਹਲਕਾ ਪੂਰਬੀ ਜਿਹੜੇ ਨੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਉਹਨਾਂ ਤੱਕ ਬਾਰ-ਬਾਰ ਪਹੁੰਚਾਇਆ ਜਾ ਰਿਹਾ ਸੀ, ਜਿਹਦਾ ਜਿਹੜਾ ਹੈਗਾ ਹੁਣ ਨਿਰਮਾਣ ਜਿਹੜਾ ਪੂਰਾ ਕਰ ਦਿੱਤਾ ਗਿਆ। ਬਹੁਤ ਸਾਰੇ ਮੁਹੱਲੇ ਜਿਹੜੇ ਨੇ ਸੁਖਾਲੇ ਵੀ ਹੋਏ ਨੇ। ਮੇਰੇ ਨਾਲ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਅੱਛਾ, ਇੱਕ ਜਿਹੜੀ ਟਿੱਬਾ ਰੋਡ ਦੀ ਸੜਕ ਦਾ ਨਿਰਮਾਣ ਬਹੁਤ ਜ਼ਿਆਦਾ ਲੋੜ ਸੀਗੀ ਇਹਦੀ, ਤੇ ਉਹ ਨਿਰਮਾਣ ਵੀ ਪੂਰਾ ਹੋ ਗਿਆ, ਰਾਹਤ ਵੀ ਬਹੁਤ ਮੁਹੱਲਿਆਂ ਨੂੰ ਮਿਲੀ ਹੈਗੀ ਹੈ। ਤੇ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਿਹੜੀ ਇਹ ਸੜਕ ਦਾ ਨਿਰਮਾਣ ਹੋਇਆ?
ਜਿਹੜਾ ਟਿੱਬਾ ਰੋਡ ਵਿਧਾਨ ਸਭਾ ਹਲਕਾ ਪੂਰਬੀ ਦਾ ਜਿਹੜੇ ਕਹਿੰਦੇ ਮੇਨ ਰੋਡ ਹੈ, ਰਾਧਾ ਸੁਆਮੀ ਸਤਸੰਗ ਘਰ ਤੋਂ ਸ਼ੁਰੂ ਹੋ ਕੇ ਡੰਪ ਤੱਕ ਇਹ ਜਿਹੜੀ ਰੋਡ ਬਣੀ ਆ, ਇਹ 98 ਲੱਖ ਦੀ ਲਾਗਤ ਨਾਲ ਇਹ ਰੋਡ ਬਣੀ ਆ। ਤੇ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਮਾਫੀ ਵੀ ਚਾਹੁੰਦਾ ਸੰਗਤਾਂ ਤੋਂ, ਕਿਉਂਕਿ ਕਾਫੀ ਸਮੇਂ ਤੋਂ ਇਹ ਪ੍ਰੋਬਲਮ ਸੀ, ਮੁੜ ਕੇ ਬਰਸਾਤਾਂ ਆ ਗਈਆਂ, ਕਿਉਂਕਿ ਪਹਿਲਾਂ ਇੱਥੇ ਲਾਈਨ ਪਾਈ ਗਈ ਸੀ ਜਿਹੜੀ ਬਿਜਲੀ ਗ੍ਰਿਡ ਬਣਿਆ ਆਪਣਾ ਟਿੱਬਾ ਰੋਡ ਤੇ, ਉਹਦੇ ਕਰਕੇ ਇਹ ਪੱਟੀ ਗਈ ਸੀਗੀ। ਤੇ ਉਸ ਤੋਂ ਬਾਅਦ ਥੋੜ੍ਹਾ ਟਾਈਮ ਲੱਗ ਗਿਆ, ਬਰਸਾਤਾਂ ਆ ਗਈਆਂ, ਬਰਸਾਤਾਂ ਕਰਕੇ ਥੋੜ੍ਹਾ ਲੇਟ ਹੋਇਆ ਵਾ, ਲੋਕਾਂ ਨੂੰ ਦਿੱਕਤ ਬਹੁਤ ਆਈ ਹੈ ਤੇ ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਤੇ ਪਰ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਸੜਕ ਬਣੀ ਹੈ ਹੁਣ, ਜਿਹੜਾ ਮਟੀਰੀਅਲ ਪਿਆ ਵਾ, ਤੇ ਔਰ ਤੁਸੀਂ ਆਸੇ-ਪਾਸੇ ਦੂਰ ਤੱਕ ਨਿਗਾਹ ਮਾਰ ਲਿਓ, ਇਹੋ ਜਿਹਾ ਮਟੀਰੀਅਲ ਕਿਤੇ ਨਹੀਂ ਪਿਆ ਔਰ ਇੰਨੀ ਵਧੀਆ ਸੜਕ ਬਣੀ ਹੈ, ਇੰਨਾ ਵਧੀਆ ਮਟੀਰੀਅਲ ਪਾਇਆ ਗਿਆ ਇਹਦੇ 'ਚ। ਔਰ ਮੇਰਾ ਖਿਆਲ ਆ ਵੀ ਘੱਟੋ ਘੱਟ 7-8 ਸਾਲ ਇਹ ਸੜਕ ਹੁਣ ਕਿਤੇ ਨਹੀਂ ਜਾਣ ਵਾਲੀ। ਔਰ ਤੁਹਾਡੇ ਇਹਦੀ ਸੜਕ ਵਾਸਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ, ਕਿਉਂਕਿ ਤੁਹਾਡੇ ਯਤਨਾਂ ਸਦਕਾ, ਤੁਹਾਡੇ ਆਸ਼ੀਰਵਾਦ ਸਦਕਾ, ਤੁਹਾਡੀ ਕੀਮਤੀ ਵੋਟ ਸਦਕਾ ਤੁਸੀਂ ਮੈਨੂੰ ਤਾਕਤ ਦਿੱਤੀ ਔਰ ਤੁਹਾਡੇ ਜਿਹੜੇ ਮਤਲਬ ਕਿ ਟੈਕਸਾਂ ਦੇ ਪੈਸੇ ਨੇ ਉਹਦੇ ਵਿੱਚੋਂ ਇਹ ਅੱਜ 98 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਈ ਹੈ। ਤੁਸੀਂ ਦੇਖੋ ਵੀ ਮਲਾਈ ਵਰਗੀ ਸੜਕ ਹੈ ਤੇ ਔਰ ਐਸੀ ਸੜਕ ਆਸੇ-ਪਾਸੇ ਕਿਤੇ ਵੀ ਨਹੀਂ ਬਣੀ। ਔਰ ਹਮੇਸ਼ਾ ਸਾਡਾ ਇਹ ਪਹਿਲ ਰਹੀ ਆ ਵੀ ਜਿਹੜੇ ਲੋਕਾਂ ਦੇ ਟੈਕਸ ਦੇ ਪੈਸੇ ਨੇ, ਜਿਹੜਾ ਆਪਾਂ ਕੋਈ ਵੀ ਕੰਮ ਕਰਾਉਂਦੇ, ਚਾਹੇ ਸੜਕਾਂ ਦੀ ਗੱਲ ਕਰਦੇ ਹਾਂ, ਚਾਹੇ ਹੋਰ ਵੀ ਕੰਮ ਹੁੰਦੇ ਨੇ, ਉਹ ਮਤਲਬ ਕਿ ਵਧੀਆ ਢੰਗ ਨਾਲ ਹੋਣ, ਲੋਕਾਂ ਦੇ ਟੈਕਸਾਂ ਦੇ ਪੈਸੇ ਖਰਾਬ ਨਾ ਹੋਣ ਤੇ ਜਿਹੜੇ ਮਤਲਬ ਕਿ ਮਟੀਰੀਅਲ ਵਧੀਆ ਲੱਗੇ। ਤੇ ਸਪੈਸ਼ਲ ਠੇਕੇਦਾਰਾਂ ਨੂੰ, ਅਫਸਰਾਂ ਨੂੰ ਇਹ ਕਿਹਾ ਜਾਂਦਾ ਵਾ ਵੀ ਸਾਨੂੰ ਕਮਿਸ਼ਨਾਂ ਨਹੀਂ ਚਾਹੀਦੀਆਂ ਤੇ ਸਾਨੂੰ ਮਤਲਬ ਕਿ ਮਟੀਰੀਅਲ ਮਤਲਬ ਕਿ ਵਧੀਆ ਔਰ ਸੜਕਾਂ ਵਧੀਆ ਚਾਹੀਦੀਆਂ ਤਾਂ ਕਿ ਲੋਕਾਂ ਨੂੰ ਸੁਵਿਧਾ ਲੰਮੇ ਸਮੇਂ ਤੱਕ ਮਿਲ ਸਕੇ। ਤੇ ਇਸ ਤੋਂ ਇਲਾਵਾ ਵਿਧਾਨ ਸਭਾ ਹਲਕਾ ਪੂਰਬੀ 'ਚ ਮੇਰਾ ਖਿਆਲ ਵੀ ਹਰ ਵਾਰਡ ਦੇ ਵਿੱਚ, ਹਰ ਮੁਹੱਲੇ 'ਚ, ਹਰ ਗਲੀ 'ਚ ਇਸ ਟਾਈਮ ਕੰਮ ਚੱਲ ਰਿਹਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਔਰ ਜਿਸ ਉਮੀਦ ਨਾਲ ਲੋਕਾਂ ਨੇ ਮੈਨੂੰ ਇਹ ਸੇਵਾ ਦਿੱਤੀ ਸੀਗੀ, ਧੰਨਵਾਦ ਕਰਦਾ ਮੈਂ ਤੁਹਾਡਾ। ਮੇਰਾ ਖਿਆਲ ਅਗਲਾ ਜਨਮ ਲੈ ਕੇ ਵੀ ਮੈਂ ਤੁਹਾਡਾ ਇਹ ਮੁੱਲ ਨਹੀਂ ਮੋੜ ਸਕਦਾ, ਪਰ ਮੇਰੀ ਪੂਰੀ ਕੋਸ਼ਿਸ਼ ਆ ਵੀ ਇਸੇ ਜਨਮ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਇਹ ਮਤਲਬ ਕਿ ਮੇਰੇ 'ਤੇ ਤੁਸੀਂ ਅਹਿਸਾਨ ਕੀਤਾ, ਤੁਸੀਂ ਆਸ਼ੀਰਵਾਦ ਦਿੱਤਾ, ਇਹਦਾ ਮੈਂ ਮੁੱਲ ਮਤਲਬ ਕਿ ਹਰ ਕੰਮ ਕਰਕੇ ਮੋੜਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਹੜੀ ਹਰ ਉਮੀਦ ਪੂਰੀ ਹੋਊਗੀ, ਕੋਈ ਵੀ ਐਸਾ ਕੰਮ ਨਹੀਂ ਰਹੂਗਾ ਵਿਧਾਨ ਸਭਾ ਹਲਕਾ ਪੂਰਬੀ 'ਚ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਰੰਗਲਾ ਪੰਜਾਬ ਤਾਂ ਹੀ ਬਣ ਸਕਦਾ ਜੇ ਸੜਕਾਂ ਵਧੀਆ ਹੋਣਗੀਆਂ, ਸੀਵਰੇਜ ਪਾਣੀ ਬਿਲਕੁਲ ਠੀਕ ਹੋਊਗਾ, ਸਟਰੀਟ ਲਾਈਟਾਂ ਠੀਕ ਹੋਣਗੀਆਂ, ਆਮ ਆਦਮੀ ਕਲੀਨਿਕਾਂ ਦੇ ਵਿੱਚ, ਹਸਪਤਾਲਾਂ 'ਚ ਦਵਾਈ ਵਧੀਆ ਢੰਗ ਨਾਲ ਮਿਲ ਸਕੂਗੀ, ਸਕੂਲ ਵਧੀਆ ਬਣ ਕੇ ਮਤਲਬ ਕਿ ਨੌਜਵਾਨਾਂ ਨੂੰ ਪੜ੍ਹਾਈ ਮਿਲ ਸਕੂਗੀ, ਰੁਜ਼ਗਾਰ ਮਿਲ ਸਕੂਗਾ। ਤੇ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਰੰਗਲਾ ਪੰਜਾਬ ਬਣਾਉਣਾ, ਸਾਡਾ ਸਾਰਿਆਂ ਦਾ ਮਿਸ਼ਨ ਆ ਉਸ ਰੰਗਲੇ ਪੰਜਾਬ ਦਾ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਹਿੱਸਾ ਬਣਾਉਣਾ, ਇੱਥੇ ਹਰ ਸੁਵਿਧਾ ਦੇ ਕੇ, ਹਰ ਮਤਲਬ ਕਿ ਕਿਉਂਕਿ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਆ, ਆਹ ਛੋਟੇ ਛੋਟੇ ਬੱਚੇ ਖੜ੍ਹੇ ਨੇ ਤੇ ਇਹਨਾਂ ਦੇ ਭਵਿੱਖ ਵਾਸਤੇ ਤੇ ਅਸੀਂ ਇਕੱਠੇ ਹੋ ਕੇ ਲੱਗੇ ਹੋਏ ਹਾਂ ਤਾਂ ਕਿ ਇਹ ਕਹਿ ਸਕਣ ਜਦੋਂ ਮਤਲਬ ਕਿ ਵੱਡੇ ਹੋ ਕੇ ਵੀ ਹਾਂ ਸਾਡੇ ਇਲਾਕਾ ਵੀ ਮਾਡਲ ਟਾਊਨ ਵਰਗਾ ਇਲਾਕਾ ਤੇ ਆਉਣ ਵਾਲੇ ਸਮੇਂ 'ਚ ਹੋਰ ਵਧੀਆ ਬਣਾਵਾਂਗੇ।
ਅੱਛਾ, ਇੱਕ ਚੀਜ਼ ਜ਼ਰੂਰ ਪੁੱਛਾਂਗੇ, ਕਿਉਂਕਿ ਸੜਕਾਂ ਆਪਾਂ ਦੇਖਦੇ ਹਾਂ ਨਿਰਮਾਣ ਹੋ ਜਾਂਦਾ ਹੈਗਾ, ਬਾਅਦ ਦੇ ਵਿੱਚ ਉਹ ਉੱਧੜਨੀਆਂ ਸ਼ੁਰੂ ਹੋ ਜਾਂਦੀਆਂ ਨੇ, ਪੈਚ ਲਾ ਲਾ ਕੇ ਉਹ ਉੱਥੇ ਜਿਹੜਾ ਕੰਮ ਚਲਾਉਣਾ ਪੈਂਦਾ। ਉਹਦਾ ਇੱਕ ਕਾਰਨ ਇਹ ਵੀ ਹੁੰਦਾ ਕਿ ਜਿਹੜੀਆਂ ਜਿਨ੍ਹਾਂ ਨੂੰ ਅਲਾਉ ਨਹੀਂ ਕੀਤਾ ਜਾਣਾ ਚਾਹੀਦਾ ਹੈਗਾ ਗੱਡੀਆਂ ਨੂੰ, ਉਹ ਜਿੱਦਾਂ ਟਿੱਪਰ ਹੋ ਗਏ ਜਾਂ ਬਹੁਤ ਸਾਰੀਆਂ ਇੱਦਾਂ ਦੀਆਂ ਗੱਡੀਆਂ ਜਿਹੜੀਆਂ ਤੋੜ ਦਿੰਦੀਆਂ ਨੇ ਸੜਕਾਂ ਨੂੰ, ਉਹਦਾ ਧਿਆਨ ਰੱਖਿਆ ਜਾਣਾ ਚਾਹੀਦਾ, ਉਹਦੇ ਤੇ ਥੋੜ੍ਹੀ ਜਿਹੀ ਸਖਤੀ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ 98 ਲੱਖ ਲਾਇਆ ਔਰ ਮੇਰੇ ਖਿਆਲ ਦੇ ਵਿੱਚ ਬਹੁਤ ਸਾਰੇ ਮੁਹੱਲਿਆਂ ਨੂੰ, ਦੁਕਾਨਦਾਰਾਂ ਨੂੰ, ਲੋਕਾਂ ਨੂੰ ਰਾਹਤ ਮਿਲੀ ਹੈ ਸੜਕ ਨਾਲ।
ਬਿਲਕੁਲ, ਇਹ ਘੱਟੋ ਘੱਟ 5 ਵਾਰਡਾਂ ਵਾਸਤੇ, 6 ਵਾਰਡਾਂ ਵਾਸਤੇ ਮਿਲ ਕੇ ਸਾਂਝੀ ਸੜਕ ਹੈ ਤੇ ਔਰ ਤਕਰੀਬਨ 6 ਵਾਰਡਾਂ ਦੇ ਵਿੱਚ ਮੇਰਾ ਖਿਆਲ ਹੈ ਵੀ 150 ਮਤਲਬ ਕਿ 125 ਮਹੱਲਾ ਪੈਂਦਾ ਵਾ, 125 ਮਹੱਲਾ ਪੈਂਦਾ, ਸਾਰਿਆਂ ਨੂੰ ਇਹ ਸੁਵਿਧਾ ਮਿਲੀ ਆ। ਬਿਲਕੁਲ ਇਹ ਧਿਆਨ ਰੱਖਿਆ ਜਾਊਗਾ ਵੀ ਜੇ ਕੋਈ ਇਹ ਮਤਲਬ ਕਿ ਇਸ ਤਰ੍ਹਾਂ ਦੇ ਬਲਕਿ ਜਿਹੜੀ ਮਸ਼ੀਨਰੀ ਇੱਥੇ ਨਾ ਲੰਘ ਸਕੇ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ, ਔਰ ਤੁਹਾਨੂੰ ਬੇਨਤੀ ਕਰਦਾ ਵੀ ਸੜਕ ਇੰਨੀ ਵਧੀਆ ਬਣੀ ਹੈ ਤੇ ਜੇ ਹੁਣ ਕੋਈ ਕਨੈਕਸ਼ਨ ਲੈਣਾ ਜਾਂ ਹੋਰ ਲੈਣਾ ਵਾ, ਤੇ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਇਹ ਸੜਕ ਬਣਨੀ ਹੈ ਤੇ ਪਹਿਲਾਂ ਪਹਿਲਾਂ ਕਨੈਕਸ਼ਨ ਲੈ ਲਓ, ਤਾਂ ਹੁਣ ਪੱਟਿਓ ਨਾ, ਤਾਂ ਕਿ ਜੇ ਇੱਕ ਥਾਂ ਤੋਂ ਪੱਟ ਦਿੰਦੇ ਆ ਮੁੜ ਕੇ ਉੱਥੋਂ ਉਧੜਨੀ ਸ਼ੁਰੂ ਹੋ ਜਾਂਦੀ ਹੈ, ਫਿਰ ਉਧੜਦੀ ਜਾਂਦੀ ਹੈ, ਸਾਰੀ ਸੜਕ ਖਰਾਬ ਹੋ ਜਾਂਦੀ ਆ। ਇਹ ਤੁਹਾਡੀ ਸੁਵਿਧਾ ਵਾਸਤੇ ਹੀ ਆ ਇਹ ਦਿੱਕਤ, ਕਿਉਂਕਿ ਮੇਰਾ ਪਰਿਵਾਰ ਹੋ ਤੁਸੀਂ, ਮੇਰੇ ਸਤਿਕਾਰਯੋਗ ਬਜ਼ੁਰਗ ਹੋ ਤੁਸੀਂ, ਮਤਲਬ ਕਿ ਮੇਰੇ ਮਾਤਾਵਾਂ ਭੈਣਾਂ ਨੌਜਵਾਨ ਵੀਰ ਹੋ ਤੁਸੀਂ, ਮੇਰੇ ਪਰਿਵਾਰ ਹੋ, ਤੇ ਮੈਂ ਨਹੀਂ ਚਾਹੁੰਦਾ ਮੇਰੇ ਪਰਿਵਾਰ ਨੂੰ ਕੋਈ ਦਿੱਕਤ ਆਵੇ। ਤੇ ਜ਼ਰੂਰ ਇਹ ਚੀਜ਼ ਦਾ ਖਿਆਲ ਰੱਖਿਓ, ਆਪਾਂ ਸੜਕ ਮਤਲਬ ਕਿ ਜੇ ਕੋਈ ਦਿੱਕਤ ਆਉਂਦੀ ਹੈ ਜ਼ਰੂਰ ਦੱਸ ਦਿਓ, ਉਹਦਾ ਹੱਲ ਆਪਾਂ ਕੋਈ ਨਾ ਕੋਈ ਕੱਢ ਲਾਂਗੇ, ਪਰ ਸੜਕ ਖਰਾਬ ਨਾ ਹੋਵੇ। ਤੇ ਬਲਕਿ ਜਿਹੜੇ ਕੋਈ ਕੂੜਾ ਸੜਕ 'ਤੇ ਸਿੱਟ ਜਾਂਦੇ ਉਹਨਾਂ ਨੂੰ ਵੀ ਬੇਨਤੀ ਕਰਦਾ, ਤੇ ਜਿਹੜੇ ਕੂੜਾ ਲੈਣ ਆਉਂਦੇ ਉਹਨਾਂ ਨੂੰ ਕੂੜਾ ਦਈਏ, ਤਾਂ ਕਿ ਆਪਾਂ ਉਹ ਸੜਕ ਦੇ ਉੱਤੇ ਕੂੜਾ ਨਾ ਸਿੱਟੀਏ। ਸਵੇਰੇ ਸਵੇਰੇ ਲਿਫਾਫਾ ਰੱਖ ਜਾਂਦੇ ਆ ਤੇ ਉਹਦੇ ਨਾਲ ਗੰਦ ਪੈਂਦਾ, ਤੇ ਜਿਵੇਂ ਆਪਣਾ ਜਿਹੜਾ ਘਰ ਹੈ ਆਪਣਾ ਸਾਫ਼ ਸੁਥਰਾ ਰੱਖਦੇ, ਇਸ ਤਰ੍ਹਾਂ ਆਪਣਾ ਬਾਹਰਲਾ ਵੀ ਮਤਲਬ ਕਿ ਸਾਫ਼ ਸੁਥਰਾ ਰੱਖਾਂਗੇ ਤੇ ਆਪਣੇ ਵਾਸਤੇ ਵਧੀਆ ਹੋਊਗਾ ਤੇ ਆਪਾਂ ਬਿਮਾਰੀਆਂ ਤੋਂ ਬਚ ਸਕਾਂਗੇ।
ਜੀ, ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ। ਔਰ ਹੋਣਾ ਵੀ ਇਹੀ ਚਾਹੀਦਾ ਹੈਗਾ ਕਿ ਹੁਣ 98 ਲੱਖ ਰੁਪਏ ਨਾਲ ਜਿਹੜੀ ਸੜਕ ਬਣੀ ਹੈ ਉਹਦਾ ਧਿਆਨ ਆਮ ਜਨਤਾ ਨੂੰ ਰੱਖਣਾ ਚਾਹੀਦਾ ਹੈ, ਕਿਉਂਕਿ ਉਹ ਆਮ ਜਨਤਾ ਦੀ ਸਹੂਲਤ ਲਈ ਹੀ ਬਣੀ ਹੈ। ਜਿਸ ਤਰ੍ਹਾਂ ਖੁਦ ਵਿਧਾਇਕ ਸਾਹਿਬ ਨੇ ਦੱਸਿਆ ਕਿ ਇੱਥੇ ਕਿੰਨੇ ਹੀ ਮੁਹੱਲੇ, ਕਿੰਨੇ ਹੀ ਗਲੀਆਂ ਜਿਹੜੀਆਂ ਨੇ ਇਸ ਸੜਕ ਦੇ ਨਾਲ ਜੁੜਦੀਆਂ ਨੇ। ਔਰ ਸਭ ਤੋਂ ਬੜੀ ਗੱਲ ਹੈ ਕਿ ਸਤਸੰਗ ਘਰ ਜਿਹੜਾ ਹੈਗਾ ਨਜ਼ਦੀਕ ਹੈ, ਬਹੁਤ ਸਾਰੀ ਆਵਾਜਾਈ ਜਿਹੜੀ ਹੈ ਦਿੱਲੀ ਰੋਡ ਤੱਕ ਜਾਂਦੀ ਹੈ, ਪਰ ਦਿੱਕਤ ਉੱਥੇ ਹੀ ਆਉਂਦੀ ਹੈ ਕਿ ਜਦੋਂ ਨਵਾਂ ਕਨੈਕਸ਼ਨ ਲੈਣ ਲਈ ਜਿਹੜੀ ਹੈ ਸੜਕ ਪੱਟ ਦਿੱਤੀ ਜਾਂਦੀ ਹੈ, ਉੱਥੇ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ। ਮੇਰੇ ਨਾਲ ਇੱਥੇ ਜਿਹੜੇ ਇਲਾਕੇ ਦੇ ਲੋਕ ਹੈ ਔਰ ਦੁਕਾਨਦਾਰ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਸ ਨਵੀਂ ਸੜਕ ਦੇ ਨਾਲ ਕਿੰਨੀ ਰਾਹਤ ਉਹਨਾਂ ਨੂੰ ਮਿਲੀ ਹੈ। ਪੂਰੇ Ludhiana ਦੇ ਵਿੱਚ ਸੜਕਾਂ ਦੇ ਟੁੱਟੇ ਹੋਣ ਕਾਰਨ ਲੋਕ ਖਾਸੇ ਨਾਰਾਜ਼ ਨਜ਼ਰ ਆ ਰਹੇ ਨੇ, ਕਿਉਂਕਿ ਲੁਧਿਆਣੇ ਦੇ ਵਿੱਚ ਸ਼ਾਇਦ ਹੀ ਐਸੀ ਕੋਈ ਸੜਕ ਬਚੀ ਹੈ ਜਿਹਦੀ ਰਿਪੇਅਰ ਨਾ ਹੋਣੀ ਹੋਵੇ। ਪਰ ਅਗਰ ਤੁਹਾਨੂੰ ਟਿੱਬਾ ਰੋਡ ਦੀ ਗੱਲ ਕਰੀਏ ਤਾਂ ਇੱਥੇ 98 ਲੱਖ ਰੁਪਏ ਦੀ ਲਾਗਤ ਦੇ ਨਾਲ ਨਗਰ ਨਿਗਮ ਅਤੇ ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਜਿਹੜਾ 6 ਵਾਰਡਾਂ ਨੂੰ ਰਾਹਤ ਦਿੰਦੇ ਹੋਏ ਇਸ ਸੜਕ ਦਾ ਨਿਰਮਾਣ ਕਰ ਦਿੱਤਾ ਗਿਆ ਹੈਗਾ, ਕਿਉਂਕਿ 6 ਵਾਰਡ ਹੀ ਨਹੀਂ ਹੈ, 6 ਕੌਂਸਲਰ ਹੀ ਨਹੀਂ ਹੈ, ਤੁਸੀਂ ਖੁਦ ਸੋਚ ਸਕਦੇ ਹੋ ਕਿ ਕਿੰਨੇ ਮੁਹੱਲੇ ਜਿਹੜੇ ਨੇ ਉਹਨਾਂ ਨੂੰ ਰਾਹਤ ਮਿਲੀ ਹੋਈ। ਤਸਵੀਰਾਂ ਤੁਹਾਡੇ ਨਾਲ ਰੋਡ ਦੀਆਂ ਸਾਰੀਆਂ।
ਜਿਹੜੀ ਦਿੱਲੀ ਤੋਂ ਲੈ ਕੇ ਜਿਹੜੀ ਹੈ ਤੱਕ ਇਸ ਦਾ ਨਿਰਮਾਣ ਕੀਤਾ ਗਿਆ, ਲੁੱਕ ਵਾਲੀ ਇਹ ਸੜਕ ਬਣਾਈ ਗਈ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ 98 ਲੱਖ ਰੁਪਏ ਦੀ ਲਾਗਤ ਨਾਲ ਇਸ ਸੜਕ ਦਾ ਨਿਰਮਾਣ ਹੋਇਆ। ਬਸ ਹੁਣ ਸਵਾਲ ਇਹ ਖੜਾ ਹੁੰਦਾ ਹੈਗਾ ਕਿ ਇਹ ਸੜਕ ਜਿਹੜੀ ਹੈ ਕਿਆ ਇੰਨੀ ਕੁਆਲਿਟੀ ਦੇ ਨਾਲ ਤਿਆਰ ਕੀਤੀ ਗਈ ਹੈ ਕਿ ਇਹਨੂੰ ਪੈਚ ਵਰਕ ਦੀ ਲੋੜ ਨਹੀਂ ਪਏਗੀ? ਔਰ ਦੂਸਰਾ, ਲੋਕਾਂ ਤੱਕ ਜਿਹੜੀ ਇਹ ਸੜਕ ਨੇ ਰਾਹਤ ਦੇਣੀ ਹੈ, ਉਹ ਘੱਟੋ ਘੱਟ ਕਿਤੇ ਨਾ ਕਿਤੇ ਹਜ਼ਾਰਾਂ ਲੋਕਾਂ ਨੂੰ ਜਿਹੜਾ ਇਹ ਰਾਹਤ ਮਿਲੇਗੀ, ਕਿਉਂਕਿ ਇੱਥੇ ਦੁਕਾਨਾਂ ਵੀ ਨੇ, ਮੁਹੱਲੇ ਵੀ ਨੇ, ਰਿਹਾਇਸ਼ਾਂ ਵੀ ਨੇ ਔਰ ਸਭ ਤੋਂ ਬੜੀ ਗੱਲ, ਸਭ ਤੋਂ ਵਿਅਸਤ ਇਹ ਸੜਕ ਹੈ। ਨਾਲ ਹਲਕਾ ਕੌਂਸਲਰ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਸੜਕ ਦਾ ਨਿਰਮਾਣ ਜਿਹੜਾ ਹੋ ਗਿਆ ਹੋਇਆ ਹੈ, ਅਗਰ ਮੈਂ ਗੱਲ ਕਰਾਂ ਤਾਂ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਇਹ ਸੜਕ ਦਾ ਨਿਰਮਾਣ ਕੀਤਾ ਗਿਆ?
ਸਤਿ ਸ੍ਰੀ ਅਕਾਲ ਸਾਰਿਆਂ ਦਾ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡਾ Ludhiana Live ਵਾਲਿਆਂ ਦਾ ਧੰਨਵਾਦ ਕਰਦਾ, ਜੋ ਤੁਸੀਂ ਮੀਡੀਆ ਦਾ ਚੌਥਾ ਥੰਮ੍ਹ ਹੋ, ਜੋ ਤੁਸੀਂ ਦੱਸ ਰਹੇ ਹੋ, ਲੋਕਾਂ ਨੂੰ ਪ੍ਰੋਬਲਮਾਂ ਜਿਹੜੀਆਂ ਆਉਂਦੀਆਂ ਉਹ ਤੁਸੀਂ ਜਾਗਰੂਕ ਕਰਦੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਅੱਜ ਹਲਕਾ ਪੂਰਬੀ ਦੇ ਵਿੱਚ ਇਹ ਜਿਹੜੀ ਟਿੱਬਾ ਰੋਡ ਦੀ ਸੜਕ ਹੈਗੀ ਹੈ, ਇਹ ਸਤਸੰਗ ਘਰ ਤੋਂ ਲੈ ਕੇ ਡੰਪ ਤੱਕ ਬਣ ਰਹੀ ਹੈ। ਇਹ 98 ਲੱਖ ਦੀ ਜਿਹੜਾ ਇਹਦਾ ਹੈਗਾ ਜਿੰਨਾ ਵੀ ਹੈ, 98 ਲੱਖ ਰੁਪਏ ਦੇ ਉਹਦੇ ਨਾਲ ਬਣੀ ਹੈ। ਔਰ ਇਹ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਮਟੀਰੀਅਲ ਹੈ। ਅੱਜ ਤੱਕ ਇੱਦਾਂ ਦਾ ਵਧੀਆ ਮਟੀਰੀਅਲ ਯੂਜ਼ ਨਹੀਂ ਹੋਇਆ। ਔਰ ਇਹ ਨਾ ਕਹਿੰਦੇ ਕਹਿੰਦੇ ਵੀ 7-8 ਸਾਲ ਕਿਤੇ ਨਹੀਂ ਜਾਂਦੀ ਜੇ ਸੰਗਤ ਸਾਥ ਦੇਵੇ, ਕਿਉਂਕਿ ਪਬਲਿਕ ਨੂੰ ਪ੍ਰੋਬਲਮ ਜੀ ਆ ਜਾਂਦੀ ਹੈ ਵੀ ਜਦੋਂ ਪਹਿਲਾਂ ਹੀ ਐਮਐਲਏ ਸਾਹਿਬ ਨੇ ਸਾਰਿਆਂ ਨੂੰ ਕਹਿ ਦਿੱਤਾ ਸੀਗਾ ਵੀ ਜਿਨ੍ਹਾਂ ਨੇ ਆਪਣਾ ਪਾਈਪ ਪਾਣਾ, ਪਾਈਪ ਪਾ ਲਓ। ਜੇ ਪਬਲਿਕ ਨਾ ਤੋੜੇ ਤਾਂ ਇਹ ਸੜਕ 7 ਸਾਲ ਕਿਤੇ ਨਹੀਂ ਜਾਂਦੀ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜੀ ਦਾ, ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਟਿੱਬਾ ਰੋਡ ਦੀ ਇਹ ਸੜਕ 98 ਲੱਖ ਦੀ ਲਾਗਤ ਨਾਲ ਬਣੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਚਲੋ ਹੁਣ ਜਿਹੜੇ ਸ਼ੁਰੂਆਤ ਤਾਂ ਹੋਈ ਘੱਟੋ ਘੱਟ, ਨਹੀਂ ਤਾਂ ਲੋਕ ਰੋਜ਼ ਕੋਸਦੇ ਸੀਗੇ ਕਿ ਆਹ ਵੀ ਸੜਕ ਟੁੱਟੀ ਹੈ, ਆਹ ਵੀ ਸੜਕ ਟੁੱਟੀ ਹੈ। ਹੁਣ ਇੱਕ ਸ਼ੁਰੂਆਤ ਹੋ ਗਈ ਹੈ। ਪਰ ਤੁਹਾਡਾ ਸਵਾਲ ਬੜਾ ਜਾਇਜ਼ ਹੈ, ਹੁਣ ਕਿਸੇ ਨੇ ਵਾਟਰ ਸਪਲਾਈ ਜਾਂ ਸੀਵਰੇਜ ਦੇ ਲਈ ਇਹਨੂੰ ਪੱਟਤਾ ਤਾਂ ਬਿਲਕੁਲ ਇਹਦਾ ਨੁਕਸਾਨ ਹੋਏਗਾ ਹੀ ਹੋਏਗਾ। ਪਰ ਕੀ ਇਹ ਅਪੀਲ ਹੁਣ ਲੋਕਾਂ ਤੱਕ ਵੀ ਤੁਸੀਂ ਕੀਤੀ ਕਿ ਹੁਣ ਘੱਟੋ ਘੱਟ ਇਹਨੂੰ ਉਖਾੜਿਆ ਨਾ ਜਾਵੇ?
ਇਹ ਅਪੀਲ ਅਸੀਂ ਪਹਿਲਾਂ ਹੀ ਕਰ ਦਿੱਤੀ ਸੀਗੀ ਵੀ ਜਿਨ੍ਹਾਂ ਨੇ ਆਪਣੀ ਪਾਈਪ ਪਾਣੀ ਆ, ਪਾਈਪ ਪਾ ਲਓ। ਹੁਣ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਸੜਕ ਨੂੰ ਉਖਾੜਿਆ ਨਾ ਜਾਵੇ, ਠੀਕ ਹੈ, ਵਧੀਆ ਤਰੀਕੇ ਨਾਲ ਰੱਖੋ, ਕਿਉਂਕਿ ਇਹ ਤੁਹਾਡੇ ਪੈਸੇ ਦੇ, ਤੁਹਾਡੇ ਟੈਕਸਾਂ ਨਾਲ ਬਣੀ ਹੋਈ ਸੜਕ ਹੈ।
ਬਿਲਕੁਲ। ਅੱਛਾ ਕੌਂਸਲਰ ਸਾਹਿਬ, ਕਿੰਨੇ ਇਹਦੇ ਵਾਰਡ ਇਸ ਸੜਕ ਨਾਲ ਜੁੜੇ ਹੋਏ ਆ, ਕਿਉਂਕਿ ਮੇਨ ਹੈ?
ਇਸ ਸੜਕ ਨਾਲ ਤਕਰੀਬਨ 6 ਵਾਰਡ ਜੁੜੇ ਹੋਏ ਨੇ ਜੀ, 6 ਵਾਰਡ ਜੁੜੇ ਹੋਏ ਨੇ। ਔਰ ਇਹ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰਦੇ ਹਾਂ ਔਰ ਐਮਐਲਏ ਸਾਹਿਬ ਨੇ ਸਾਨੂੰ ਇਹ ਦੀਵਾਲੀ ਦਾ ਗਿਫਟ ਦਿੱਤਾ ਵਾ। ਪਬਲਿਕ ਵੀ ਬਹੁਤ ਖੁਸ਼ ਹੈ, ਕਿਉਂਕਿ ਉਹਨਾਂ ਦੇ ਸੜਕ ਟੋਏ ਸੀਗੇ, ਮੋਟਰਸਾਈਕਲਾਂ ਦਾ ਵੀ ਨੁਕਸਾਨ ਹੁੰਦਾ ਸੀ, ਗੱਡੀਆਂ ਵੱਜਦੀਆਂ ਸੀ, ਟੋਏ ਡੱਬਿਆਂ 'ਚ ਵੱਜਦੀਆਂ ਸੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਿਲਕੁਲ, ਸਤਸੰਗ ਘਰ ਬਿਲਕੁਲ ਨਾਲ ਹੈਗਾ, ਇੱਥੇ ਵੀ ਆਪਾਂ ਜਾਣਦੇ ਹਾਂ ਕਿੰਨੀ ਸੰਗਤ ਇੱਥੇ ਜਿਹੜੀ ਹੈ ਪਹੁੰਚਦੀ ਹੈਗੀ ਹੈ, ਖਾਸ ਕਰਕੇ ਇਤਵਾਰ ਨੂੰ। ਇਸ ਸੜਕ ਨਾਲ ਹੁਣ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ ਮਿਲੀ।
ਬਿਲਕੁਲ ਜੀ ਬਿਲਕੁਲ, ਇਹ ਸੜਕ ਨਾਲ ਸਾਰਿਆਂ ਨੂੰ ਹੀ ਬਹੁਤ ਰਾਹਤ ਮਿਲੇਗੀ ਔਰ ਲੋਕ ਬਹੁਤ ਖੁਸ਼ ਨੇ। ਉਹ ਕਹਿੰਦੇ ਜੀ ਐਮਐਲਏ ਸਾਹਿਬ ਨੇ ਇਹ ਕੰਮ ਬਹੁਤ ਵਧੀਆ ਕਰਾਤਾ ਔਰ ਇਹ ਐਮਐਲਏ ਸਾਹਿਬ ਨੇ ਦੀਵਾਲੀ ਗਿਫਟ ਹੀ ਦਿੱਤਾ ਹੈ।
ਇਹ ਗਿਫਟ ਨੂੰ ਸਾਂਭੋਗੇ ਕਿੱਦਾਂ ਕੌਂਸਲਰ ਸਾਹਿਬ, ਅਗਰ ਇੱਥੇ ਜਿਹੜੇ ਵਹੀਕਲ ਨਹੀਂ ਚੱਲਣੇ ਚਾਹੀਦੇ, ਹੈਵੀ ਵਹੀਕਲ, ਕਿਉਂਕਿ ਆਪਾਂ ਸੜਕ ਦਾ ਨਿਰਮਾਣ ਉਸ ਹਿਸਾਬ ਨਾਲ ਕਰਦੇ ਹਾਂ ਕਿ ਇਹਦੇ ਤੇ ਕਿੰਨਾ ਲੋਡ ਪਾਇਆ ਜਾ ਸਕਦਾ। ਅਗਰ ਉਹ ਬੇਤਹਾਸ਼ਾ ਇੱਥੋਂ ਹੈਵੀ ਗੱਡੀਆਂ ਨਿਕਲਦੀਆਂ ਰਹੀਆਂ ਤਾਂ ਸੜਕ ਕਿਤੇ ਨਾ ਕਿਤੇ ਟੁੱਟ ਸਕਦੀ ਹੈ, ਉਹ 'ਤੇ ਵੀ ਰੋਕ ਲੱਗੇ।
ਬਿਲਕੁਲ ਬਿਲਕੁਲ ਜੀ ਬਿਲਕੁਲ, ਜਿਹੜੇ ਹੈਵੀ ਟਿੱਪਰਾਂ ਦੀ ਗੱਲ ਕਰਦੇ ਹੋ ਉਹ ਰੋਕ ਲੱਗੇਗੀ ਜਿੰਨਾ ਵੀ ਘੱਟ ਤੋਂ ਘੱਟ। ਦੇਖੋ ਜਿਹੜੀ ਜ਼ਰੂਰੀ ਸਮਾਨ ਹੈ ਉਹ ਤਾਂ ਆਣਾ ਹੀ ਆਣਾ, ਉਸ ਚੀਜ਼ ਨੂੰ ਦੇਖਦੇ ਹੋਏ ਜੋ ਵੀ ਹੋਏਗਾ ਉਸ ਤਰੀਕ ਨੂੰ ਸਿਸਟਮ ਦੇ ਹਿਸਾਬ ਨਾਲ ਕਰਾਂਗੇ ਜੀ।
ਅੱਛਾ, ਕਿੰਨੀ ਕੁ ਰਾਹਤ ਮਿਲੀ ਹੈ ਇਸ ਸੜਕ ਦੇ ਨਾਲ ਬਣਨ ਨੂੰ?
ਕਾਫੀ ਰਾਹਤ ਮਿਲੀ ਹੈ ਭਾਜੀ।
ਪਹਿਲਾਂ ਕੀ ਹਾਲਾਤ ਸੀਗੇ?
ਪਹਿਲਾਂ ਕਾਫੀ ਟੁੱਟੀ ਹੋਈ ਸੀ, ਸਰਕਾਰ ਆਉਣ ਤੋਂ ਬਾਅਦ ਕਾਫੀ ਬਣੀ ਆ, ਗੱਡੀਆਂ ਮੋਟਰਸਾਈਕਲ ਵੀ ਟੁੱਟਦੇ ਸੀਗੇ, ਲੋਕਾਂ ਨੂੰ ਵੀ ਕਾਫੀ ਰਾਹਤ ਮਿਲੀ ਆ। ਉਹਦਾ ਕਾਫੀ ਅੱਗੇ ਨਾਲੋਂ ਵਧੀਆ ਬਣੀ ਆ, ਕੁਆਲਿਟੀ ਵਾਲੀ ਸੜਕ ਬਣੀ ਆ। ਜੇ ਲੋਕ ਸਾਥ ਦੇਣ ਤਾਂ ਕਾਫੀ ਟਾਈਮ ਅੱਗੇ ਤੱਕ ਚੱਲੂਗੀ।
ਅੱਛਾ, ਮੈਂ ਦੇਖੋ ਨਾ ਇਧਰਲੇ ਪਾਸੇ ਰਿਹਾਇਸ਼ ਹੈ, ਇੱਧਰ ਦੁਕਾਨਾਂ ਹੀ ਦੁਕਾਨਾਂ ਨੇ, ਯਾਨੀ ਕਿ ਇੱਥੇ ਜਿਹੜੇ ਲੋਕ ਆਪ ਸਮਝ ਸਕਦੇ ਆ ਕਿ ਦੁਕਾਨਾਂ ਔਰ ਰਿਹਾਇਸ਼ਾਂ ਕਰਕੇ ਆਵਾਜਾਈ ਪੂਰੀ ਹੈ, ਕਿਉਂਕਿ ਇਹ ਮੇਨ ਰੋਡ ਹੈ, ਦਿੱਲੀ ਰੋਡ ਤੱਕ ਇਹ ਜੁੜਦੀ ਹੈ। ਲੱਗਦਾ ਕਿ ਹੁਣ ਲੋਕਾਂ ਦਾ ਸਹਿਯੋਗ ਮਿਲੇਗਾ, ਰਾਹਤ ਤਾਂ ਲੋਕਾਂ ਨੂੰ ਮਿਲੀ ਹੈ, ਪਰ ਉਹ ਆਪਣੀ ਸਮਝ ਕੇ ਇਹਦੀ ਸਾਂਭ ਸੰਭਾਲ ਕਰ ਪਾਉਣਗੇ?
ਦੇਖੋ ਜੀ, ਜਿੰਨਾ ਐਮਐਲਏ ਸਾਹਿਬ ਦਾ ਫਰਜ਼ ਸੀ ਉਹਨਾਂ ਨੇ ਤਾਂ ਪੂਰਾ ਕੀਤਾ, ਹੁਣ ਲੋਕਾਂ ਦੇ ਉੱਪਰ ਆ, ਲੋਕਾਂ ਨੇ ਅੱਗੇ ਕਿੱਦਾਂ ਚਲਾਉਣੀ ਆ। ਵਧੀਆ ਸਾਥ ਦੇਣਗੇ, ਵਧੀਆ ਚੱਲੂਗੀ ਰੋਡ, ਵਧੀਆ ਲਊਗਾ, ਲੋਕਾਂ ਦੇ ਸਾਧਨ ਵੀ ਵਧੀਆ ਚੱਲਣਗੇ। ਉਹਨਾਂ ਨੇ ਤਾਂ ਆਪਣਾ ਫਰਜ਼ ਪੂਰਾ ਕਰਤਾ, ਹੁਣ ਫਰਜ਼ ਲੋਕਾਂ ਦਾ, ਦੁਕਾਨਦਾਰਾਂ ਦਾ ਵਾ ਪੂਰਾ।
ਦੁਕਾਨਦਾਰਾਂ ਨੂੰ ਕਿੰਨੀ ਕੁ ਰਾਹਤ ਹੈ?
ਰਾਹਤ ਬਹੁਤ ਆ। ਬਾਕੀ ਦੁਕਾਨਦਾਰ ਨੇ, ਤੁਸੀਂ ਇਹਨਾਂ ਦੀ ਬਾਈਟ ਲੈ ਸਕਦੇ ਹੋ, ਆਲੇ ਦੁਆਲੇ ਦੁਕਾਨਦਾਰ ਨੇ, ਉਹਨਾਂ ਨੂੰ ਕਾਫੀ ਸੁੱਖ ਮਿਲਿਆ, ਐਂਡ ਤੱਕ ਰੋਡ ਬਣ ਗਈ ਆ।
ਬਿਲਕੁਲ, ਦੁਕਾਨਦਾਰਾਂ ਨਾਲ ਗੱਲ ਕਰ ਲੈਂਦੇ ਹਾਂ ਔਰ ਖਾਸ ਕਰਕੇ ਜਿਹੜੇ ਰਿਹਾਇਸ਼ੀ ਨੇ ਉਹਨਾਂ ਨਾਲ ਅਸੀਂ ਗੱਲ ਕੀਤੀ ਹੈਗੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਦੁਕਾਨਦਾਰ ਜਿਹੜੇ ਬੈਠੇ ਨੇ ਕਿ ਕਿੰਨੀ ਕੁ ਰਾਹਤ ਇਹਨਾਂ ਨੂੰ ਇਸ ਸੜਕ ਦੇ ਨਾਲ ਮਿਲੀ ਹੈਗੀ ਹੈ ਔਰ ਜ਼ਰੂਰਤ ਵੀ ਮਹਿਸੂਸ ਕੀਤੀ ਜਾ ਰਹੀ ਸੀਗੀ, ਕਿਉਂਕਿ ਇਹ ਪੂਰੀ ਸੜਕ ਜਿਹੜੀ ਹੈ ਟੁੱਟ ਚੁੱਕੀ ਸੀਗੀ। ਵੀਰੇ ਜੀ, ਸੜਕ ਦਾ ਨਿਰਮਾਣ ਹੋਇਆ, ਕਿੰਨੀ ਕੁ ਸੜਕ ਜਿਹੜੀ ਹੈ ਹੁਣ ਤੁਹਾਨੂੰ ਲੱਗਦਾ ਕਿ ਇਹ ਰਹੇਗੀ ਜਾਂ ਫਿਰ ਉਹੀ ਟੁੱਟੇਗੀ, ਪੈਚ ਵਰਕ ਲੱਗਣਗੇ, ਕੀ ਹਾਲਾਤ ਰਹਿਣਗੇ?
ਜਿਸ ਹਿਸਾਬ ਨਾਲ ਸੜਕ ਬਣੀ ਹੈ, ਪੇਚ ਵਰਕ ਦੀ ਮੇਰੇ ਖਿਆਲ ਨਾਲ 10 ਸਾਲ ਤੱਕ ਲੋੜ ਹੀ ਨਹੀਂ ਪੈਣੀ ਹੈਗੀ।
ਅਬ ਵਿਧਾਇਕ ਸਾਹਿਬ ਨੇ ਇਹੀ ਦਾਅਵਾ ਕੀਤਾ।
ਹਾਂਜੀ, ਘੱਟੋ ਘੱਟ 10 ਸਾਲ ਲੋੜ ਨਹੀਂ ਪੈਣੀ ਹੈਗੀ। ਅਸੀਂ ਸ਼ਲਾਘਾ ਕਰਦੇ ਹਾਂ ਸਰਦਾਰ ਦਲਜੀਤ ਸਿੰਘ ਗਰੇਵਾਲ ਦੀ, ਜਿਨ੍ਹਾਂ ਨੇ ਆਪਣੇ ਇੰਨੀ ਮਿਹਨਤ ਸਦਕਾ ਸਾਡੇ ਲਈ ਇਹ ਕੁਛ ਕੀਤਾ ਅਤੇ ਲਗਾਤਾਰ ਉਹ ਲੱਗੇ ਹੋਏ ਨੇ ਇਹਨਾਂ ਕਾਰਜਾਂ ਨੂੰ।
ਬਿਲਕੁਲ, ਰਾਹਤ ਮੁਹੱਲਿਆਂ ਨੂੰ ਵੀ ਮਿਲੀ ਹੈ ਨਾ, ਆਬਾਦੀ ਵੀ ਨਾਲ ਕਾਫੀ ਹੈਗੀ ਹੈ, ਪਰ ਹੁਣ ਮਕਸਦ ਇਹ ਹੈ ਕਿ 98 ਲੱਖ ਰੁਪਈਆ ਆਪਾਂ ਇਸ ਸੜਕ ਦੇ ਉੱਤੇ ਲਗਾਤਾ। ਅਗਰ ਹੁਣ ਦਿੱਕਤ ਕਿੱਥੇ ਆਉਂਦੀ ਹੈ, ਕੋਈ ਆਪਣੀ ਸੀਵਰੇਜ ਲਈ ਇਹਨੂੰ ਪੱਟ ਦਿੰਦਾ, ਕੋਈ ਆਪਣੇ ਵਾਟਰ ਸਪਲਾਈ ਲਈ ਪੱਟ ਦਿੰਦਾ, ਉਹ ਇਦਾਂ ਦੀਆਂ ਚੀਜ਼ਾਂ ਤੇ ਰੋਕ ਹੋਣੀ ਚਾਹੀਦੀ ਹੈ।
ਟੋਟਲੀ ਰੋਕ ਹੋਣੀ ਚਾਹੀਦੀ ਹੈ ਜੀ। ਦੇਖੋ, ਵਿਧਾਇਕ ਆਪਣੀ ਮਿਹਨਤਾਂ ਸਦਕਾ ਰੋਡ ਬਣਾਉਂਦੇ ਨੇ ਅਤੇ ਤੋੜਨ ਵਾਲੇ ਰਾਤ ਨੂੰ ਨਾਈਟ ਲਾ ਕੇ ਆਪਣਾ ਰੋਡ ਤੋੜ ਜਾਂਦੇ ਨੇ। ਔਖਾ ਕਿਹਨੂੰ ਆ? ਪਬਲਿਕ ਨੂੰ, ਜਨਤਾ ਨੂੰ। ਅਤੇ ਮੁੜ ਕੇ ਐਲੀਗੇਸ਼ਨ ਕਿਹਨਾਂ 'ਤੇ ਲੱਗਦੇ ਨੇ? ਸਰਕਾਰ 'ਤੇ, ਕਿ ਦੇਖੋ ਰੋਡ ਟੁੱਟਿਆ ਆ। ਰੋਡ ਟੁੱਟਣ ਦਾ ਕਾਰਨ ਤਾਂ ਦੇਖਦੇ ਨਹੀਂ।
ਇਹ 'ਚ ਦੇਖੋ ਵਿਧਾਇਕ ਦਾ ਕਿਹੜਾ ਕੋਈ ਕਸੂਰ ਆ, ਪਰ ਹਾਂ ਇੱਕ ਸਖਤਾਈ ਹੋਣੀ ਚਾਹੀਦੀ ਹੈ, ਜੁਰਮਾਨਾ ਲੱਗਣਾ ਚਾਹੀਦਾ ਹੈ ਕਿ ਕੋਈ ਰੋਡ ਨੂੰ ਤੋੜਨ ਤੋਂ ਪਹਿਲਾਂ ਸੋਚੇ।
ਸਖਤਾਈ ਹੋਣੀ ਚਾਹੀਦੀ ਹੈ, ਜੁਰਮਾਨਾ ਲੱਗਣਾ ਚਾਹੀਦਾ ਹੈ। ਜਦੋਂ ਸੜਕਾਂ ਟੁੱਟਦੀਆਂ ਨੇ, ਅਸੀਂ ਖਬਰਾਂ ਨਸ਼ਰ ਕਰਦੇ ਹਾਂ ਔਰ ਲੋਕ ਵੀ ਆਵਾਜ਼ ਚੱਕਦੇ ਆ। ਹੁਣ ਲੱਗਦਾ ਹੈ ਕਿ ਇਹਦੇ ਨਾਲ ਰਾਹਤ ਦੁਕਾਨਦਾਰਾਂ ਨੂੰ, ਆਬਾਦੀ ਨੂੰ ਮਿਲ ਜਾਏਗੀ?
ਸਰ, ਦੁਕਾਨਦਾਰਾਂ ਨੂੰ ਵੀ ਰਾਹਤ ਮਿਲੀ ਹੈ ਅਤੇ ਏਰੀਏ ਦਾ ਵਿਕਾਸ ਵੀ ਹੋਏਗਾ, ਕਿਉਂ ਇਹ 5-6 ਸਾਲ ਹੋ ਗਏ ਨੇ, 6 ਸਾਲ ਬਾਅਦ ਇਹ ਸੜਕ ਦਾ ਨਿਰਮਾਣ ਹੋਇਆ। ਇਸ ਪੱਖੋਂ ਅਸੀਂ ਸਰਦਾਰ ਦਲਜੀਤ ਸਿੰਘ ਗਰੇਵਾਲ ਦੇ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਬਾਰੇ ਇਹ ਸੋਚਿਆ ਹੈ, ਹਲਕੇ ਬਾਰੇ ਇਹ ਸੋਚਿਆ।
ਬਿਲਕੁਲ, ਔਰ ਦੁਕਾਨਦਾਰ ਜਿੱਥੇ ਧੰਨਵਾਦ ਕਰ ਰਹੇ, ਉੱਥੇ ਹੀ ਜ਼ਿੰਮੇਵਾਰੀ ਵੀ ਹੋਣੀ ਚਾਹੀਦੀ ਹੈ, ਕਿਉਂਕਿ 98 ਲੱਖ ਰੁਪਈਆ ਜਨਤਾ ਦਾ ਲੱਗਿਆ, 98 ਲੱਖ ਰੁਪਈਆ ਤੁਹਾਡੇ ਟੈਕਸਾਂ ਦਾ ਲੱਗਿਆ। ਔਰ ਜਿਸ ਤਰ੍ਹਾਂ ਅਸੀਂ ਜਦੋਂ ਸੜਕ ਟੁੱਟਦੀ ਹੈ, ਹਰੇਕ ਲੋਕਾਂ ਤੋਂ ਪੁੱਛਦੇ ਹਾਂ ਕਿ ਕੀ ਹਾਲਾਤ ਨੇ ਸੜਕ ਦੇ ਉੱਤੇ। ਭੈਣ ਜੀ, ਸੜਕ ਕਿਸ ਤਰ੍ਹਾਂ ਦੀ ਲੱਗ ਰਹੀ ਹੈ? ਨਵੀਂ ਬਣ ਗਈ ਹੈ ਸੜਕ?
ਬਹੁਤ ਵਧੀਆ ਲੱਗ ਰਹੀ ਹੈ ਸਰ।
ਅੱਛਾ, ਜਦੋਂ ਟੁੱਟੀ ਹੁੰਦੀ ਹੈ ਸੜਕ, ਉਦੋਂ ਅਸੀਂ ਲੋਕਾਂ ਤੋਂ ਪੁੱਛਦੇ ਹਾਂ ਕਿ ਇੱਥੇ ਹਾਲਾਤ ਕੀ ਹੈ, ਹੁਣ ਹਾਲਾਤ ਕੀ ਹੈ?
ਠੀਕ ਹੈ ਸਰ, ਹੁਣ ਪਹਿਲਾਂ ਨਾਲੋਂ ਬਿਹਤਰ ਹੈਗੇ ਆ।
ਅੱਛਾ, ਜਿਹੜੇ ਇਹਦੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ ਹੁਣ, ਕਿਉਂਕਿ 98 ਲੱਖ ਤੁਹਾਡੇ ਪੈਸਿਆਂ ਚੋਂ ਹੀ ਟੈਕਸ ਦਾ ਲੱਗਿਆ ਹੈਗਾ।
ਬਿਲਕੁਲ ਸਰ, ਹੋਣੀ ਚਾਹੀਦੀ ਹੈ।
ਜਿਹੜੇ ਲੋਕ ਸੀਵਰੇਜ ਲਈ ਜਾਂ ਵਾਟਰ ਸਪਲਾਈ ਲਈ ਤੋੜਦੇ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਸਰ, ਹੋਣੀ ਚਾਹੀਦੀ ਆ, ਕਿਉਂਕਿ ਫਿਰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਸੜਕਾਂ ਖਰਾਬ ਹੁੰਦੀਆਂ, ਆਉਣ ਜਾਣ ਵੇਲੇ ਬਹੁਤ ਦਿੱਕਤ ਹੁੰਦੀ ਹੈਗੀ ਆ।
ਬਿਲਕੁਲ, ਹੁਣ ਠੀਕ ਹੋ, ਖੁਸ਼?
ਹਾਂਜੀ ਸਰ, ਬਿਲਕੁਲ।
ਬਿਲਕੁਲ, ਸਾਂਭ ਰੱਖੀ ਜਾਣੀ ਚਾਹੀਦੀ ਹੈ। ਲੋਕ ਜਿਹੜੇ ਨਿਕਲ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਔਰ ਸਭ ਤੋਂ ਬੜੀ ਗੱਲ ਹੈ ਕਿ ਇਹ ਜਿਹੜੀ ਸੜਕ ਬਣੀ ਹੈ, 98 ਲੱਖ ਰੁਪਇਆ ਟੈਕਸ ਦਾ, ਤੁਹਾਡੇ ਟੈਕਸ ਦਾ ਪੈਸਾ ਬਣਿਆ, ਸੜਕ ਬਣ ਗਈ ਹੈ ਜੀ। ਕਿਸ ਤਰ੍ਹਾਂ ਦੀ ਲੱਗ ਰਹੀ ਹੈ ਸੜਕ, ਜਾਂ ਫਿਰ ਇਹ ਕੁਝ ਸਮਾਂ ਚੱਲੂ, ਟੁੱਟੂਗੀ? ਹਾਲਾਤ ਠੀਕ ਹੈ, ਖੁਸ਼ ਹੋ?
ਬਹੁਤ ਬਹੁਤ ਵਧੀਆ ਬਣੀ, ਠੀਕ, ਖੁਸ਼।
ਅੱਛਾ, ਇੱਕ ਚੀਜ਼ ਦੱਸੋ, ਹੁਣ ਤੁਹਾਡੀ ਜ਼ਿੰਮੇਵਾਰੀ, ਵਿਧਾਇਕ ਸਾਹਿਬ ਕਹਿੰਦੇ ਲੋਕਾਂ ਦੀ ਜ਼ਿੰਮੇਵਾਰੀ ਹੈ ਵੀ ਹੁਣ ਵਾਟਰ ਸਪਲਾਈ ਲਈ ਜਾਂ ਸੀਵਰੇਜ ਲਈ ਲੋਕੀ ਸੜਕਾਂ ਪੱਟ ਦਿੰਦੇ ਆ।
ਉਹ ਤਾਂ ਫਿਰ ਮਾੜੀ ਗੱਲ ਆ, ਸੜਕ ਪੱਟ ਦਿੰਦੇ। ਇਹ ਠੀਕ ਬਣ ਗਈ ਹੁਣ, ਵਧੀਆ ਬਣ ਗਈ ਆ।
ਕਿੰਨੀ ਕੁ ਲੋੜ ਸੀ ਇਸ ਇਲਾਕੇ ਨੂੰ?
ਵਧੀਆ, ਬਹੁਤ ਜ਼ਿਆਦਾ ਸੀ ਰੋਡ।
ਪਹਿਲਾਂ ਕੀ ਹਾਲਾਤ ਸੀਗੇ?
ਬਹੁਤ ਖਰਾਬ ਸੀ।
ਤੇ ਹੁਣ ਲੋਕਾਂ ਨੂੰ ਤੁਸੀਂ ਵੀ ਆਪਣੇ ਵੱਲੋਂ ਕਹੋਗੇ ਵੀ ਇਹਨੂੰ ਸਾਂਭ ਲਿੱਤਾ ਜਾਵੇ?
ਚਲੋ, ਜੋ ਵੀ ਕੀਤਾ MLA ਨੇ ਵਧੀਆ ਕੀਤਾ।
ਬਿਲਕੁਲ, ਸਭ ਤੋਂ ਬੜੀ ਗੱਲ ਹੈ ਕਿ ਸਾਂਭ ਸੰਭਾਲ ਜਿਹੜੀ ਹੈ ਉਹ ਜ਼ਿਆਦਾ ਜ਼ਰੂਰੀ ਹੈਗੀ ਹੈ। ਔਰ ਇੱਧਰ ਵੀ ਦੁਕਾਨਦਾਰ ਨੇ, ਗੱਲਬਾਤ ਕਰ ਲੈਂਦੇ ਆ ਕਿ ਕੀ ਕੀ ਹਾਲਾਤ ਨੇ ਇੱਧਰ ਸੜਕਾਂ ਦੇ ਔਰ ਹੁਣ ਕਿੰਨੀ ਕੁ ਰਾਹਤ ਜਿਹੜੀ ਹੈ ਮਿਲੀ ਹੈ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਅੱਛਾ, ਆ ਟਿੱਬਾ ਰੋਡ ਦੀ ਕਹਿੰਦੇ ਬਹੁਤ ਬੁਰੀ ਹਾਲਤ ਸੀਗੀ, ਹੁਣ ਕੀ ਹਾਲਾਤ ਨੇ?
ਹੁਣ ਹਾਲਾਤ ਇੱਦਾਂ ਜੀ, ਜਦੋਂ ਦਾ ਇਹ ਰੋਡ ਬਣਿਆ ਬਹੁਤ ਵਧੀਆ ਰੋਡ ਬਣ ਗਿਆ, ਪਹਿਲੇ ਨਾਲੋਂ ਵਧੀਆ ਬਣ ਗਿਆ। ਮੇਰੀ ਦੁਕਾਨ ਹੈ ਬਾਜ਼ਾਰ 'ਚ, HK ਡਰਾਈਕਲੀਨ, HK ਡਰਾਈਕਲੀਨ ਦੁਕਾਨ ਹੈ ਔਰ ਰੋਡ ਅੱਗੇ ਨਾਲੋਂ ਬਹੁਤ ਵਧੀਆ ਬਣ ਗਿਆ।
ਪਹਿਲਾਂ ਕੀ ਹਾਲਾਤ ਸੀਗੇ?
ਪਹਿਲੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਸੀ, ਆਏ ਦਿਨ ਐਕਸੀਡੈਂਟ ਹੁੰਦੇ ਸੀ, ਆਏ ਦਿਨ ਸਮਝੋ ਜੀ ਐਕਸੀਡੈਂਟ ਹੁੰਦੇ ਸੀ।
ਬਿਲਕੁਲ, ਮੇਨ ਹੈ ਨਾ, ਮੇਨ ਸੜਕ ਆ, ਦਿੱਲੀ ਰੋਡ ਤੱਕ ਜੁੜਦੀ ਹੈ, ਇਹਦੀ ਬਹੁਤ ਜ਼ਿਆਦਾ ਲੋੜ ਮਹਿਸੂਸ ਹੋ ਰਹੀ ਸੀ। ਅਸੀਂ ਵੀ ਕਈ ਵਾਰ ਖਬਰਾਂ ਦਿਖਾਈਆਂ ਕਿ ਬੁਰਾ ਹਾਲ ਹੈ। ਹੁਣ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਦਿਖਾਈਏ ਕਿ ਸੜਕ ਬਣੀ ਹੈ, 98 ਲੱਖ ਰੁਪਇਆ ਇਹਦੇ ਤੇ ਲੱਗਿਆ, ਇਹਨੂੰ ਸਾਂਭੋਗੇ ਕਿੱਦਾਂ?
ਇਹਨੂੰ ਸਾਂਭਾਂਗੇ ਜੀ, ਪਬਲਿਕ ਦੇ ਸਾਹਮਣੇ ਹੈ ਇਹ ਪਬਲਿਕ ਦੇ ਹੱਥ 'ਚ ਹੈ।
ਹਾਂ,
ਐਮਐਲਏ ਦੇ ਹੱਥ 'ਚ ਨਹੀਂ, ਐਮਐਲਏ ਨੇ ਆਪਣਾ ਜੋ ਕੰਮ ਗਰੇਵਾਲ ਨੇ ਕਰਨਾ ਸੀ ਆਪਣਾ ਕਰਤਾ, ਧੂੜ ਤੱਕ ਕੀਤਾ, ਕੂੜੇ ਦੇਖੋ ਤੱਕ ਡੰਪ ਤੱਕ ਕਰਤਾ ਉਹਨਾਂ ਨੇ। ਹੁਣ ਰੋਡ ਬਹੁਤ ਵਧੀਆ ਬਣ ਗਿਆ ਇੱਥੇ, ਕਿਸੇ ਨੂੰ ਕੋਈ ਦਿੱਕਤ ਨਹੀਂ ਹੈ, ਰਾਤ ਬਰਾਤ ਆਏ ਜਾਏ ਕੋਈ ਦਿੱਕਤ ਨਹੀਂ ਹੈ। ਪਹਿਲੇ ਐਕਸੀਡੈਂਟ ਹੁੰਦੇ ਸੀ ਇੱਥੇ ਬਥੇਰੇ।
ਅੱਛਾ, ਹੁਣ ਜੇ ਮੰਨ ਲਓ ਕਿਸੇ ਨੇ ਜਿੱਦਾਂ ਟੂਟੀ ਲੱਗੀ ਹੈ, ਹੈਨਾ, ਮੈਂ ਗਰੇਵਾਲ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਮੈਂ ਲੋਕਾਂ ਨੂੰ ਪਹਿਲਾਂ ਕਿਹਾ ਸੀ ਵੀ ਹੁਣ ਨਾ ਇਹਨੂੰ ਪੱਟ ਦਿਓ। ਹੁਣ ਜੇ ਪੱਟਿਆ ਕਿਸੇ ਨੇ ਕੋਈ ਸੀਵਰੇਜ ਲਈ ਜਾਂ ਵਾਟਰ ਸਪਲਾਈ ਲਈ ਤਾਂ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪਬਲਿਕ ਸੁਵਿਧਾ ਵਾਸਤੇ ਰੋਡ ਬਣਿਆ, ਐਮਐਲਏ ਨੇ ਜੋ ਬਣਾਇਆ ਇਹ ਪਬਲਿਕ ਸੁਵਿਧਾ ਵਾਸਤੇ ਬਣਿਆ, ਇਹ ਆਪਣੇ ਵਾਸਤੇ ਉਹਨੇ ਨਹੀਂ ਬਣਾਇਆ। ਔਰ ਜੇ ਪਬਲਿਕ ਇਹਨੂੰ ਤੋੜੇਗੀ, ਕੋਈ ਪੁੱਟ ਕੇ ਸੀਵਰ ਲਾਏਗੀ, ਉਹ 'ਤੇ ਸਖਤ ਕਾਰਵਾਈ ਕੀਤੀ ਜਾਏ, ਜੁਰਮਾਨਾ ਹੋਣਾ ਚਾਹੀਦਾ ਉੱਤੇ,
ਜੁਰਮਾਨਾ ਹੋਣਾ ਚਾਹੀਦਾ। ਤੁਸੀਂ ਸਹਿਮਤ ਹੋ ਇਸ ਚੀਜ਼ ਨਾਲ?
ਹਾਂਜੀ, ਹਾਂਜੀ।
ਹੈ ਨਾ?
ਹਾਂਜੀ।
ਆਪਾਂ 98 ਲੱਖ ਰੁਪਏ ਤੁਹਾਡੇ ਟੈਕਸਾਂ ਦਾ, ਤੁਹਾਡੇ ਹੀ ਪੈਸਾ ਹੈ ਜਿਹੜਾ ਇਸ ਸੜਕ ਤੇ ਲੱਗਿਆ। ਉਹ ਹੁਣ ਜੇ ਕੋਈ ਆ ਕੇ ਇਹਨੂੰ ਪੱਟ ਦੇਵੇ ਸੀਵਰੇਜ ਲਈ ਜਾਂ ਵਾਟਰ ਸਪਲਾਈ ਲਈ ਤਾਂ ਉਹ ਤੇ ਕਾਰਵਾਈ ਜ਼ਰੂਰੀ ਹੈ।
ਜ਼ਰੂਰੀ ਹੈ ਕਾਰਵਾਈ।
ਚਾਹੇ ਉਹ ਕਾਰਪੋਰੇਸ਼ਨ ਦਾ ਬੰਦਾ ਹੋਏ, ਚਾਹੇ ਪ੍ਰਾਈਵੇਟ ਬੰਦਾ ਹੋਏ, ਬਗੈਰ ਪਰਮਿਸ਼ਨ ਤੋਂ ਇਹ ਨਹੀਂ ਪੁੱਟਿਆ ਜਾਏਗਾ।
ਹਾਂ,
ਉਹ 'ਤੇ ਪੂਰਾ ਧਿਆਨ ਰੱਖੇਗਾ ਜੀ।
ਧਿਆਨ ਰੱਖੇਗਾ ਮੁਹੱਲਾ ਪੂਰਾ।
ਅਸੀਂ ਇੱਥੇ ਬਾਜ਼ਾਰ 'ਚ ਬੈਠੇ ਹਾਂ, ਅਸੀਂ ਆਪਣੀ ਸਾਈਡ ਤੋਂ ਜਿੰਨੀ ਸਾਡੀ ਰੇਂਜ 'ਚ ਆ ਰਹੀ ਹੈ ਉਹਨਾਂ ਧਿਆਨ ਰੱਖਣਾ ਹੀ ਇੱਥੇ।
ਔਰ ਬਿਲਕੁਲ ਜਿਹੜਾ ਜਿਹੜਾ ਵੀ ਇੱਥੇ ਜਿਹਦੇ ਜਿਹਦੇ ਵੀ ਜ਼ਿੰਮੇਵਾਰੀ ਬਣਦੀ ਹੈ, ਸਭ ਆਪਣੀ ਜ਼ਿੰਮੇਵਾਰੀ ਨਿਭਾਉਣ।
ਪਬਲਿਕ ਸੇਵਾ ਹੈ, ਪਬਲਿਕ ਨੇ ਧਿਆਨ ਆਪਣੇ ਆਪ ਰੱਖਣਾ, ਜਿੱਦਾਂ ਮੈਂ ਰੱਖਾਂਗਾ ਤਾਂ ਹਰ ਕਿਸੇ ਨੇ ਧਿਆਨ ਰੱਖਣਾ।
ਅੱਛਾ, ਮੁਹੱਲੇ ਕਿੰਨੇ ਕੁ ਬਾਊ ਜੀ ਜੁੜਦੇ ਆ? ਕਿਉਂਕਿ ਮੈਂ ਦੇਖਿਆ ਆਲੇ ਦੁਆਲੇ ਪੂਰੇ 6 ਵਾਰਡ ਨੇ ਜਿਨ੍ਹਾਂ ਦੀ ਇਹ ਸੜਕ ਬਣੀ ਹੈ।
ਦੇਖੋ ਜੀ, ਮੁਹੱਲਾ ਕਬੀਰ ਨਗਰ ਹੈਗਾ, ਹਰਗੋਬਿੰਦ ਨਗਰ ਹੈਗਾ, ਰਾਮ ਨਗਰ ਹੈਗਾ, ਰਮੇਸ਼ ਨਗਰ ਹੈਗਾ, ਬਹੁਤ ਮੁਹੱਲੇ ਨੇ ਇੱਥੇ। ਹਾਂ ਹਾਂ, 6 ਵਾਰਡ ਨੇ ਇੱਥੇ ਸਾਰੇ।
6 ਵਾਰਡ ਹੈ ਟੋਟਲ ਤੇ 6 ਕੌਂਸਲਰਾਂ ਨੂੰ ਰਾਹਤ ਮਿਲੀ ਹੈ ਔਰ ਘੱਟੋ ਘੱਟ ਕਈ ਮੁਹੱਲਿਆਂ ਨੂੰ ਜਿਹੜੀ ਹੈ ਰਾਹਤ ਮਿਲੀ ਹੈ, ਸੁਵਿਧਾ ਦੇ ਦਿੱਤੀ ਹੈ। ਪਰ ਹੁਣ ਕੀ ਲੋਕ ਆਪਣਾ ਫਰਜ਼ ਨਿਭਾਉਣਗੇ ਜਾਂ ਫਿਰ 98 ਲੱਖ ਨੂੰ ਪੈਚ ਲੱਗਦੇ ਹੋਏ ਨਜ਼ਰ ਆਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.